ਕਿੱਥੇ ਚੱਲੀ ਹੈ? ਹੁਣ ਚੱਲੀਏ ਮੈਡਮ।
ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਅੱਜ ਨਾ ਮੈਂ ਸਵੇਰ ਦੀ ਆਈ ਹਾਂ ਸੰਦੀਪ ਘਰ। ਕੱਲ ਹੋਲੇ ਮਹੱਲੇ ਤੋਂ ਆਏ ਆ ਨਾ ਅਸੀਂ, ਤੇ ਅੱਜ ਮੈਂ 10 10:30 ਵਜੇ ਸੰਦੀਪ ਘਰ ਆਈ ਤੇ ਵਲੌਗ ਐਡਿਟ ਕੀਤਾ, ਪਾਇਆ, ਬਸ ਉਹੀ ਅੱਜ ਇਹੀ ਕੰਮ ਕੀਤਾ ਜਾਂ ਵਲੌਗ ਵੇਖੇ। ਤੇ ਹੁਣ ਚੱਲੀ ਆ ਬਾਜ਼ਾਰ, ਸਿਮਰ ਆਏ ਆ ਥੱਲੇ। ਮੈਂ ਕਿਹਾ ਨਾਲੇ ਘਰ ਚੱਲ ਜਾਣਾ ਨਾ ਅਸੀਂ, ਤੇ ਜਾਂਦਿਆਂ ਜਾਂਦਿਆਂ ਮੈਂ ਲੈ ਜਾਂ, ਬਾਅਦ ਵਿੱਚ ਫਿਰ ਮੈਂ ਕੀ ਪਤਾ ਕਦੋਂ ਆਉਣਾ ਇੱਧਰ ਨੂੰ ਬਾਜ਼ਾਰ ਵੱਲ ਨੂੰ। ਤੇ ਮੈਂ ਪਜਾਮੇ ਲੈਣੇ ਸੀ ਤੇ ਵੇਖਦੇ ਆ ਬਾਜ਼ਾਰ, ਅੱਜ ਐਤਵਾਰ ਦਾ ਬਾਜ਼ਾਰ ਆ, ਨਾਲੇ ਤੁਹਾਨੂੰ ਦਿਖਾਉਣੀ ਆ। ਚੰਗਾ ਤਾਂ ਨਹੀਂ ਪਾ ਚੱਲੀਏ ਬਾਜ਼ਾਰ? ਆ ਜਾਗਾ। ਅੱਛਾ, ਬਾਹਰ ਦਿਨ ਵੇਖੋ ਇੰਨਾ ਕਾ 6 ਦਾ।
ਮੈਂ ਚੌੜੇ ਬਾਜ਼ਾਰ 'ਚ ਆ ਗਈ ਹਾਂ ਟੀ-ਸ਼ਰਟਾਂ ਲੈਣ ਲਈ ਅਤੇ ਆਹ ਜਿਹੜੀਆਂ ਟੀ-ਸ਼ਰਟਾਂ ਦਿਖਾਉਣ ਡੇ ਨੇ, 350-300 ਦੀਆਂ ਸੀ ਅਤੇ ਇਹਨਾਂ ਵਿੱਚੋਂ ਮੈਨੂੰ ਕੋਈ ਪਸੰਦ ਨਹੀਂ ਆਈ। ਵੈਸੇ ਆਹ ਜਿਹੜੀ ਜਾਮਨੀ ਜਿਹੀ ਉਹ ਸਹੀ ਸੀ ਵੈਸੇ। ਅਤੇ ਮੈਂ ਬਾਅਦ ਵਿੱਚ ਮੈਂ ਕਿਹਾ ਹੋਰ ਮੈਨੂੰ ਕੱਢ ਕੇ ਦਿਖਾਓ, ਫਿਰ ਦੂਜੀਆਂ ਪਸੰਦ ਆਈਆਂ। ਉਦੋਂ ਸਿਮਰ ਨੇ ਵੀਡੀਓ ਹੀ ਨਹੀਂ ਬਣਾਈ। ਅਤੇ ਵਧੀਆ ਹੀ ਆ ਵੀ ਟੀ-ਸ਼ਰਟਾਂ ਵੈਸੇ 350-300 ਦੀਆਂ ਟੀ-ਸ਼ਰਟਾਂ ਸੀ, ਬੜੀਆਂ ਪਿਆਰੀਆਂ ਸੀ ਇਹ ਵੀ।
ਯਾਰ ਮੈਂ ਪਹਿਲੀ ਦੁਕਾਨ ਤੇ ਆਈ, ਪਹਿਲੀ ਦੁਕਾਨ ਤੋਂ ਸੂਟ ਲੈ ਕੇ ਚੱਲੀ ਆ। ਆਹ ਪਹਿਲੀ ਦੁਕਾਨ ਤੋਂ। ਲੋ ਅੱਜ ਐਤਵਾਰ ਹੈ ਨਾ ਤੇ ਭੀੜ ਵੇਖੋ।
ਗੰਨੇ ਦਾ ਰਸ ਪੀਣਾ ਈ?
ਹਾਂ, ਨਹੀਂ ਨਹੀਂ ਪੀਣਾ।
ਗੰਨੇ ਦਾ ਰਸ ਪੀਣਾ ਈ? ਪੀ ਲਾ।
ਜਵੈਲਰੀ ਸ਼ੋਪ, ਜਵੈਲਰੀ ਇੱਥੇ ਖਿਲਾਰ ਕੇ ਆਪ ਉਹ ਸਾਹਮਣੇ ਨਵ ਦੁਰਗਾ ਡੇਅਰੀ ਹੈ ਨਾ, ਸ਼ਿੰਗਾਰ ਰੋਡ ਤੇ, ਸ਼ਿੰਗਾਰ ਸਿਨੇਮਾ ਲਾਗੇ, ਇੱਥੋਂ ਆਪਾਂ ਦੁੱਧ ਖੜਦੇ ਆ। ਉਧਰੋਂ ਦੁੱਧ ਨਹੀਂ ਵਧੀਆ ਮਿਲਦਾ ਤੇ ਇੱਥੋਂ ਵਧੀਆ ਮਿਲਦਾ। ਨਵ ਦੁਰਗਾ ਡੇਅਰੀ, ਉਹ ਖੜੇ ਰੈੱਡ ਪਰਨੇ ਵਾਲੇ। ਆ ਗਿਆ ਸਾਡਾ ਨਵ ਦੁਰਗਾ ਡੇਅਰੀ ਦਾ ਵਧੀਆ।
ਯੂਟਿਊਬਰ ਨੇ ਨਾ ਦੁਕਾਨ ਸੇਲ ਵੇਖ ਲਈ ਹੈ ਜੁੱਤੀਆਂ ਦੀ ਤੇ ਰੋਡ ਤੇ ਲੱਗੀ ਰੋਡ ਸਾਹਿਬ ਯੂਟਿਊਬਰ।
ਮੈਂ ਵੇਖ ਲਾ ਭਲਾ।
ਸੇਲ ਲੱਗੀ ਜੁੱਤੀਆਂ ਦੀ ਤੇ ਰੁਕੀ ਨਹੀਂ ਹੈ, ਸੇਲ ਵੇਖ ਕੇ ਤੇ ਵੜ ਗਈ ਹੈ। ਹੈਂ, ਉਧਰ ਵੇਖ ਲਾ ਪਰਲੇ ਬੰਨੇ ਜਾ ਕੇ। ਅਸੀਂ ਖੜੇ ਆ samrala chonk Ludhiana. ਜਿਹੜੀ ਮਰਜ਼ੀ ਲੈ ਲਾ, ਲੈਣੀ ਤੇ ਤੂੰ ਆਪਣੀ ਪਸੰਦ ਦੀ ਹੈ, ਬਸ ਪੁੱਛਣਾ ਹੀ ਹੁੰਦਾ।
ਭੀੜ ਵੇਖੋ ਤੇ ਚੱਪਲਾਂ ਵੀ ਬੜੀਆਂ ਸੋਹਣੀਆਂ ਨੇ ਇਦਾਂ ਦੀਆਂ ਵਾਈਟ।
ਹਰ ਸੰਡੇ ਲੱਗਦੀ ਦੁਕਾਨ ਇੱਥੇ। ਕਿਹਦੀ ਦੁਕਾਨ ਆ? ਕਿਹਦੇ ਸਾਹਮਣੇ ਆ? ਅੱਛਾ, samrala chonk ਚ ਆ। ਫੈਸ਼ਨ ਦਾ ਫੇਅਰ ਦਵਿੰਦਰ ਸਿੰਘ ਸਨ। ਆ ਇੱਥੇ ਭੀੜ ਵੇਖੋ। ਇਹ ਆ ਘਰ ਚੰਡੀਗੜ੍ਹ ਚੱਲੇ ਅਸੀਂ।
ਘਰ ਸਾਡਾ ਆ ਚੰਡੀਗੜ੍ਹ।
ਚੰਡੀਗੜ੍ਹ ਆ ਘਰ ਸਾਡਾ।
ਆਹੋ, ਸਾਡਾ ਘਰ ਚੰਡੀਗੜ੍ਹ ਆ ਸਾਡਾ।
ਸਾਡਾ ਚੰਡੀਗੜ੍ਹ।
ਤੁਹਾਡਾ ਪਤਾ ਨਹੀਂ ਕਿੱਥੇ, ਸਾਡਾ ਚੰਡੀਗੜ੍ਹ ਆ।
ਓਕੇ, ਚੰਡੀਗੜ੍ਹ ਜਾ ਰਹੇ ਹਾਂ ਅਸੀਂ, ਉਹ ਵੇ ਡਾਇਰੈਕਸ਼ਨ। ਚੰਡੀਗੜ੍ਹ। ਅਸੀਂ ਘਰ ਪਹੁੰਚ ਗਏ ਆ। ਸਬਜ਼ੀ ਵੀ ਲਿਆਂਦੀ ਹੈ, ਸਬਜ਼ੀ ਵੀ ਲਿਆਉਣ ਵਾਲੀ ਸੀ। ਚੱਪਣ ਕੱਦੂ ਲਿਆਂਦੇ ਤੇ ਜਿਹੜੇ ਦੇਸੀ ਕੱਦੂ ਹੁੰਦੇ ਦੂਜੇ, ਉਹ ਵਾਲੇ ਲਿਆਂਦੇ ਆ। ਤੇ ਜਿਹੜੇ ਮੈਂ ਟੀ-ਸ਼ਰਟਾਂ ਤੇ ਪਜਾਮੇ ਲਏ ਨਾ, ਮੈਂ ਤੁਹਾਨੂੰ ਸਵੇਰੇ ਦਿਖਾਉਂਗੀ ਕਿਹੜੇ ਲਏ ਆ, ਤੇ ਉਹ ਕੱਲ੍ਹ ਦਿਖਾਵਾਂਗੀ। ਤੇ ਹੁਣ ਮੈਂ ਰੋਟੀ ਬਣਾ ਲਾਂ। ਸਬਜ਼ੀ ਮੈਂ ਸੰਦੀਪ ਵੱਲੋਂ ਲੈਣਤੀ ਆ, ਉਹਦੇ ਨਾਲ ਹੀ ਮੈਂ ਬਸ ਫੁਲਕੇ ਬਣਾ ਲੈਣੇ ਆ। ਅੱਜ ਸਬਜ਼ੀ ਨਹੀਂ ਬਣਾਉਣੀ, ਸਵੇਰੇ ਬਣਾਵਾਂਗੀ ਇਸ ਵਕਤ ਟਿਫਨ ਵਾਸਤੇ ਇਹਨਾਂ ਦੇ। ਕਹਿਣ ਡੇ ਸੀ ਕਿ ਜੁੱਤੀਆਂ ਵਾਲੀ ਸੇਲ 'ਚ ਲੱਗੀ, ਸੇਲ 'ਚ ਲੱਗੀ ਆ। ਤੇ ਸੇਲ ਦੀ ਨਹੀਂ ਗੱਲ ਹੁੰਦੀ ਜਾਂ ਦੁਕਾਨ ਦੀ ਨਹੀਂ ਗੱਲ ਹੁੰਦੀ, ਚੀਜ਼ ਪਸੰਦ ਦੀ ਹੁੰਦੀ ਹੈ ਕਿ ਕਿੱਥੇ ਸੋਹਣੀ ਚੀਜ਼ ਲੱਗੀ ਆ। ਉੱਥੇ ਇੰਨੀ ਭੀੜ ਸੀ ਨਾ, ਸਾਰੀਆਂ ਕੁੜੀਆਂ ਖਲੋਤੀਆਂ ਸੀ ਉੱਥੇ ਜੁੱਤੀਆਂ ਲੈਣ ਲਈ। ਆਈ ਵੀ 200 ਦੀ ਜੁੱਤੀ, ਉਹ ਵੀ ਬੜੀ ਸੋਹਣੀ, ਬੜੀ ਪਿਆਰੀ ਜੁੱਤੀ। ਗੁੱਡ ਆਫਟਰਨੂਨ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਦੁਪਹਿਰ ਦਾ 12:30 ਵਜੇ ਦਾ ਟਾਈਮ ਆ ਤੇ ਮੈਂ ਬਣਾਉਣ ਡਈ ਆ ਆਪਣੇ ਵਾਸਤੇ ਖਿਚੜੀ, ਉਹ ਵੀ ਦੇਸੀ ਘਿਓ ਵਾਲੀ। ਕੱਪੜੇ ਧੋਤੇ ਅੱਜ ਤੇ ਵਾਲ ਧੋਤੇ ਆ। ਬਣਾਉਣ ਦੀ ਮਟਰ ਪਾਏ ਵਿੱਚ, ਹਰੇ ਮਟਰ। ਤੇ ਜੇ ਧੋਣ ਵਾਲੇ ਹੋ ਤੇ ਅੱਧੇ ਅੱਧੇ ਕਰਕੇ ਧੋਲੇ, ਅੱਧੇ ਅੱਜ ਧੋਲੇ ਆ ਕੱਪੜੇ। ਰੋਟੀ ਤੇ ਮੈਂ ਖਾ ਲਈ ਆ, ਖਿਚੜੀ ਬੜੀ ਵਧੀਆ ਬਣੀ ਸੀ। ਤੇ ਹੁਣ ਮੈਂ ਦਿਖਾਉਂਦੀ ਆ ਤੁਹਾਨੂੰ ਜਿਹੜੇ ਮੈਂ ਗਰਮੀਆਂ ਦੇ ਕੱਪੜੇ ਲਿਆਂਦੇ ਆਪਣੇ ਕੱਲ੍ਹ, ਪਜਾਮੇ, ਟੀ-ਸ਼ਰਟਾਂ, ਤੇ ਉਹ ਦਿਖਾਉਂਦੀ ਆ। ਕੱਪੜੇ ਮੈਂ ਲਿਆਂਦੇ ਸੀ ਕੱਲ੍ਹ ਤੇ ਉਹ ਮੈਂ ਤੁਹਾਨੂੰ ਦਿਖਾਉਂਦੀ ਆ ਜਿਹੜੇ ਰਾਤੀ ਲੈ ਕੇ ਆਈ ਹਾਂ। ਸਭ ਤੋਂ ਪਹਿਲਾਂ ਤੇ ਆ ਪਜਾਮਾ ਜਿਹੜਾ ਮੈਨੂੰ ਬਿਲਕੁਲ ਨਹੀਂ ਪਸੰਦ ਹੈਗਾ, ਮੈਂ ਇਰਾਦਾ ਚੇਂਜ ਕਰਾ ਦਾਂ। ਮੈਂ ਕਦੇ ਇੱਦਾਂ ਦਾ ਪਜਾਮਾ ਨਹੀਂ ਪਾਇਆ ਤੇ ਲੈ ਕੇ ਤੇ ਮੈਂ ਆਪ ਹੀ ਆਈ ਹਾਂ, ਪਰ ਉਹ ਬੁੱਢੀ ਦੇ ਕਹਿਣ ਤੇ ਲੈਣ ਤੇ ਆ ਦੁਕਾਨ ਵਾਲੀ ਦੇ, ਤੇ ਪਰ ਮੈਨੂੰ ਪਸੰਦ ਨਹੀਂ ਆਇਆ ਇਹ ਵਾਲਾ। ਉਹਨੇ ਨੰਬਰ ਲਿਖੇ ਆ, ਕਹਿੰਦੀ ਜੇ ਚੇਂਜ ਕਰਾਉਣਾ ਤੇ ਕਰਵਾ ਸਕਦੇ ਹੋ। ਤੇ ਇਹ ਵਾਲਾ ਪਜਾਮਾ ਲਿਆ ਸੀ ਇੱਕ, ਇਹ ਪੈਂਟ ਦੀ ਤਰ੍ਹਾਂ ਤੇ ਪੈਂਟ ਦੀ ਤਰ੍ਹਾਂ ਵਾ, ਬਾਹਰ ਵੀ ਪਾ ਸਕਦੇ ਆ, ਪਰ ਮੈਂ ਕਦੇ ਇੱਦਾਂ ਦੇ ਪਾਏ ਨਹੀਂ ਆ ਤੇ ਮੈਨੂੰ ਨਹੀਂ ਪਸੰਦ ਇਹ ਵਾਲਾ। ਤੇ ਮੈਂ ਕਿਹਾ ਤੇ ਹੈਗਾ ਸਿਮਰ ਨੂੰ, ਵੇਖੋ ਹੁਣ ਕਹਿੰਦੇ ਪਾ ਲਾ, ਘਰੇ ਪਾਉਣਾ ਹੈ, ਫਿਰ ਕੀ ਆ। ਇੱਕ ਆਹ ਟੀ-ਸ਼ਰਟ
ਇਹ ਬੜੀ ਬੜੀ ਵੱਡੀ ਆ ਗਈ ਆ, ਪਰ ਮੈਨੂੰ ਪਸੰਦ ਸੀ, ਪਰ ਮੈਂ ਘਰ ਆ ਕੇ ਖੋਲੀ ਤੇ ਜ਼ਿਆਦਾ ਹੀ ਵੱਡੀ ਆ ਕੁਛ, ਤੇ ਮੇਰਾ ਇਰਾਦਾ ਇਹਨੂੰ ਚੇਂਜ ਕਰਾ ਲਾ, ਪਰ ਸਿਮਰ ਕਹਿੰਦੇ ਤੂੰ ਗਰਮੀਆਂ 'ਚ ਪਾਉਣੀ ਆ ਤੇ ਘਰੇ ਹੀ ਪਾ ਸਕਦੀ ਆ। ਇੱਕ ਆਹ ਵਾਲੀ ਟੀ-ਸ਼ਰਟ ਲਿਆਂਦੀ, ਸੋਹਣੀ ਆ ਉੱਦਾਂ, ਇਹ 450 ਦੀ। ਤੇ ਪਜਾਮੇ ਦੇ ਰੇਟ ਦਾ ਮੈਨੂੰ ਪਤਾ ਨਹੀਂ, ਇੱਥੇ 450 ਲਿਖਿਆ, ਉਹਨਾਂ ਨੇ ਕੋਈ ਪ੍ਰਾਈਜ਼ ਘੱਟ ਵੱਧ ਨਹੀਂ ਕੀਤਾ, ਇੰਨਾ ਹੀ ਦਿੱਤਾ ਬਸ। ਚੌੜੇ ਬਾਜ਼ਾਰੋਂ ਲਿਆਂਦੇ ਕੱਪੜੇ। ਇੱਕ ਆਹ ਵਾਲਾ ਪਜਾਮਾ, ਇਹ ਸਸਤਾ ਹੀ ਆਇਆ ਏ, ਇੱਦਾਂ ਘਰੇ ਪਾਉਣ ਲਈ। ਇਹ ਸਾਰਾ 250 ਦਾ ਆਇਆ ਪਜਾਮਾ, ਸਸਤਾ ਹੀ ਹੈ 250 ਦਾ। ਵਧੀਆ ਉੱਦਾਂ ਘਰ ਪਾਉਣ ਲਈ ਕੰਫਰਟ ਜ਼ੋਨ 'ਚ ਇਹ ਵਧੀਆ, ਕੱਪੜਾ ਵੀ ਵਧੀਆ ਵਾ, ਮੁਲਾਇਮ ਗਰਮੀਆਂ ਵਾਲਾ ਪੂਰਾ। ਹੰਡਣ ਦਾ ਪਤਾ ਨਹੀਂ, ਜਦ ਉਹਨਾਂ ਕੁ ਚਿਰ ਹੀ ਹੰਡਣਾ ਇਹਨੇ, ਥੋੜਾ ਚਿਰ ਹੀ। ਇੱਕ ਇਹ ਵਾਲਾ, ਆਹ ਟੀ-ਸ਼ਰਟ ਮੇਰੀ ਫੇਵਰੇਟ ਆ, ਬਲੈਕ। ਇਹ ਲਈ ਬੀ ਓਰੀਜਨਲ ਲਿਖਿਆ ਇਹਦੇ ਤੇ, ਬੈਕ ਸਾਈਡ ਤੇ ਵੀ ਲਿਖਿਆ ਹੈ। ਇਹ ਵੀ ਪਤਾ ਨਹੀਂ ਕਿੰਨੇ ਦੀ ਆਈ ਹੈ, ਰੇਟ 550 ਦੀ, 550 ਦੀ ਹੈ। ਪ੍ਰਾਈਜ਼ ਓਨਾ ਹੀ ਲਿਆ ਉਹਨੇ, ਕੋਈ ਘੱਟ ਵੱਧ ਨਹੀਂ ਕੀਤਾ। ਇੱਦਾਂ ਇਹ ਫੇਵਰੇਟ ਆ ਮੇਰੀ ਟੀ-ਸ਼ਰਟ। ਮੈਂ ਇਰਾਦਾ ਉਹ ਜਿਹੜੀ ਬਲੂ ਵਾਲੀ ਹੈ ਨਾ, ਉਹ ਵੀ ਚੇਂਜ ਕਰਾ ਕੇ ਤੇ ਇਹਦੇ ਨਾਲ ਦੀ ਇੰਨੀ ਕੁ ਲੈ ਆਵਾਂ, ਮਤਲਬ ਇਹ ਸਹੀ ਆ, ਸਾਈਜ਼ ਵੀ ਸਹੀ ਆ, ਪਰਫੈਕਟ ਆ, ਤੇ ਇੰਨੀ ਕੁ ਲੈ ਆਵਾਂ, ਇੱਦਾਂ ਦੀ ਲੈ ਆਵਾਂ ਦੂਸਰੇ ਕਲਰ 'ਚ, ਇੱਦਾਂ ਦੀ ਟੀ-ਸ਼ਰਟ ਆ। ਕੱਪੜਾ ਵੀ ਵਧੀਆ, ਇਹ ਸੋਹਣੀ ਆ ਨਾਲੇ। ਇਹ ਬਾਹਰ ਅੰਦਰ ਵੀ ਪੈ ਜਾਣੀ ਆ ਵਾਲੀ ਟੀ-ਸ਼ਰਟ ਆ ਜਿਹੜੀ ਬਲੈਕ ਆ। ਜਿਵੇਂ ਮੈਂ ਸੰਦੀਪ ਕੋਲ ਜਾਣਾ ਹੋਏ ਤੇ ਮੈਂ ਘਰੋਂ ਬਾਹਰ ਬਾਜ਼ਾਰ 'ਚ ਵੀ ਪਾ ਕੇ ਜਾ ਸਕਦੀ ਹਾਂ। ਜਿਵੇਂ ਮੈਂ ਉਹ ਕੱਲ੍ਹ ਪਿੰਕ ਜਿਹੀ ਪਾਈ ਉਹ ਵੀ ਸਹੀ ਸੀ। ਤੇ ਆਹ ਪਜਾਮਾ ਮੇਰਾ ਫੇਵਰੇਟ ਆ ਬਲੈਕ, ਘਰੇ ਪਾਉਣ ਲਈ ਸਹੀ ਆ। ਆਹ ਟੀ-ਸ਼ਰਟ ਥੋੜ੍ਹੀ ਵੱਡੀ ਆ। ਤੇ ਮੈਂ ਚੱਪਲ, ਰੁਕ ਜਾਓ ਤੁਹਾਨੂੰ ਲਿਆ ਕੇ ਦਿਖਾਉਂਦੀ ਹਾਂ। ਚੱਪਲ ਜਿਹੜੀ ਲਿਆਂਦੀ ਸੀ, ਤੇ ਚੱਪਲ ਨਾ ਘਰ ਲਿਆਂਦੀ ਤੇ ਸਿਮਰ ਨੇ ਨਾ ਛੇਤੀ ਪਾਈ ਤੇ ਉਹ ਟੁੱਟੀ ਨਿਕਲੀ, ਤੇ ਹੁਣ ਉਹ ਚੇਂਜ ਕਰਵਾਉਣੀ ਪੈਣੀ ਆ। ਤੇ ਵੈਸੇ ਤੇ ਉਹ ਕਹਿਣ ਡੇ ਕਿ ਆਪਾਂ ਨਾ ਰੋਜ਼ ਦੁਕਾਨ ਲਾਉਂਦੇ ਹਾਂ ਤਾਜਪੁਰ ਰੋਡ ਤੇ, ਤੇ ਉੱਥੇ ਆ ਜਿਓ, ਚੇਂਜ ਕਰਵਾ ਲਿਓ। ਅੱਜ ਵੇਖੋ ਜਾਂਦੇ ਹਾਂ ਆਪਾਂ। ਆਹ ਚੱਪਲ ਆ ਬਲੈਕ ਸਿੰਪਲ ਇੱਦਾਂ, ਤੇ ਆਹ ਟੁੱਟੀ ਆ ਗਈ ਇੱਥੋਂ।
ਤੇ ਹੁਣ ਇਹ ਚੇਂਜ ਕਰਾਉਣੀ ਪੈਣੀ। ਉੱਥੇ ਮੈਂ ਵੇਖੇ ਨਹੀਂ, ਮੈਂ ਦੋਵੇਂ ਪੈਰ ਵੇਖੇ ਹੀ ਸਹੀ ਹੀ, ਪਰ ਘਰ ਆ ਕੇ ਪਤਾ ਨਹੀਂ ਹੈ। ਤੇ ਉੱਥੇ ਕਿੰਨੀਆਂ ਜੁੱਤੀਆਂ, ਵਿਚਾਰੇ ਉਹਨੂੰ ਵੀ ਨਹੀਂ ਪਤਾ ਮੈਂ ਚੁੱਕ ਕੇ, ਭਾਈ ਨੂੰ ਵੀ ਨਹੀਂ ਸੀ ਪਤਾ, ਮੈਂ ਚੁੱਕ ਕੇ ਆਪ ਹੀ ਉਹਨੂੰ ਫੜਾਈ। ਮੈਂ ਕਿਹਾ ਇੱਦਾਂ ਹੀ ਪੈਕ ਕਰ ਦੇ ਤੇ ਦੂਜਾ ਪੈਰ ਲੱਭ ਗਿਆ ਏ। ਮੈਂ ਆਪ ਹੀ ਕੱਢ ਕੇ ਫੜਾਈ ਸੀ ਬਲੈਕ ਉਹ ਵੀ। ਪਰ ਮੇਰੀ ਰੀਝ ਸੀ ਕਿ ਇਹ ਇੱਦਾਂ ਦੀ ਜੁੱਤੀ 'ਚ ਵਾਈਟ ਕਲਰ ਮਿਲ ਜਾਂਦਾ, ਪਰ ਵਾਈਟ ਕਲਰ 'ਚ ਨਾ ਉਹਦੇ ਕੋਲ ਜੁੱਤੀਆਂ ਹੈਗੀਆਂ ਸੀ ਵੱਡੀਆਂ ਵੱਡੀਆਂ ਸੀ, ਪਰ ਜੁੱਤੀਆਂ ਬੜੀਆਂ ਸੋਹਣੀਆਂ, ਮੈਂ ਕਦੇ ਪਾਈਆਂ ਨਹੀਂ ਆ। ਮੈਨੂੰ ਨਾ ਉਹ ਕੌਨਫੀਡੈਂਸ ਹੈ ਨਹੀਂ ਆ ਕਿ ਮੈਂ ਉਹ ਵੱਡੀ ਜਿਹੀ ਜੁੱਤੀ ਪਾ ਲਾਂ, ਤੇ ਮੇਰਾ ਲੈਣ ਨੂੰ ਦਿਲ ਵੀ ਕਰਦਾ ਵਾ ਕਿ ਉਹ ਜੁੱਤੀ ਲਵਾਂ, ਪਰ ਫਿਰ ਕਿਤੇ ਸਹੀ। ਤੇ ਕੀ ਪਤਾ ਮੈਂ ਇਹ ਵੀ ਚੇਂਜ ਕਰਕੇ ਅੱਜ ਲੈ ਹੀ ਆਵਾਂ। ਟਰਾਈ ਕਰਨਾ ਚਾਹੀਦਾ ਕੁਛ ਨਵਾਂ, ਤੇ ਲੈ ਹੀ ਆਵਾਂਗੀ। ਤੇ ਇਹ ਹੀ ਮੇਰੇ ਗਰਮੀਆਂ ਦੇ ਕੱਪੜੇ, ਗਰਮੀਆਂ ਦੀਆਂ ਟੀ-ਸ਼ਰਟਾਂ ਪਜਾਮੇ ਲਏ, ਅਜੇ ਦੋ ਹੀ ਲਏ ਆ, ਹੋਰ ਵੇਖਾਂਗੀ ਬਾਅਦ ਵਿੱਚ। ਤੇ ਮੈਂ ਇਹ ਵਲੌਗ ਹੁਣੇ ਪਾ ਦੇਣਾ ਵਾ, ਤੇ ਤੁਸੀਂ ਦੱਸੋ ਮੈਂ ਆਹ ਪਜਾਮਾ ਚੇਂਜ ਕਰਦਾ ਕਿ ਰਹਿਣ ਦਾ, ਆਹ ਵਾਲਾ ਪਜਾਮਾ ਤੇ ਉਹ ਵੱਡੀ ਜਿਹੀ ਟੀ-ਸ਼ਰਟ ਜਿਹੜੀ ਬਲੂ ਕਲਰ ਦੀ ਆ, ਤੁਸੀਂ ਦੱਸਿਓ। ਮੇਰਾ ਇਰਾਦਾ ਕਿ ਮੈਂ ਚੇਂਜ ਕਰਦਾ, ਤੁਸੀਂ ਦੱਸੋ ਕਿ ਇਹ ਕਿੱਦਾਂ ਦਾ ਵਾ ਪਜਾਮਾ, ਸਹੀ ਆ ਜਾਂ ਕਿੱਦਾਂ। ਮੈਂ ਅੱਜ ਤੱਕ ਪਾਇਆ ਨਹੀਂ ਉੱਦਾਂ, ਤੇ ਇਹ ਵੀ ਨਹੀਂ ਪਤਾ ਮੈਨੂੰ ਇਹ ਕਿੰਨੇ ਦਾ ਆਇਆ, ਉਹਨੇ ਇਕੱਠੇ ਹੀ ਪੈਸੇ ਲਏ ਸੀ ਸਾਰੇ। ਤੇ ਮੇਰਾ ਇਰਾਦਾ ਚੇਂਜ ਕਰਾ ਕੇ ਨਾ ਜਿੱਦਾਂ ਦੇ ਮੈਂ ਅੱਗੇ ਪਾਉਂਦੀ ਪਜਾਮੇ ਉੱਦਾਂ ਦੇ ਲੈ ਆਵਾਂ। ਮੈਂ ਨਹੀਂ ਕਦੀ ਇਹੋ ਜਿਹਾ ਪਜਾਮਾ ਪਾਇਆ। ਤੇ ਆਹ ਟੀ-ਸ਼ਰਟ ਮੈਨੂੰ ਇਹ ਵੀ ਦੱਸਿਓ, ਉੱਦਾਂ ਤੇ ਵੱਡੀ ਜਿਹੀ ਆ, ਮੈਂ ਵੱਡੀਆਂ ਵੱਡੀਆਂ ਟੀ-ਸ਼ਰਟਾਂ ਸਿਮਰ ਦੀਆਂ ਪਾਈ ਫਿਰਦੀ ਆ, ਤੇ ਮੈਂ ਤੇ ਕਹਿੰਦੀ ਕੋਈ ਗੱਲ ਨਹੀਂ ਮੈਂ ਪਾ ਲਾਂਗੀ। ਤੇ ਉਹ ਪਜਾਮੇ ਦਾ ਡਾਊਟ ਆ, ਤੇ ਜੇ ਪਜਾਮਾ ਚੇਂਜ ਕਰਨ ਜਾਣਾ ਫਿਰ ਮੈਂ ਟੀ-ਸ਼ਰਟ ਵੀ ਚੇਂਜ ਕਰਕੇ ਲਿਆ ਹੀ ਸਕਦੀ ਹਾਂ। ਬਲੈਕ ਕਲਰ, ਆਹ ਜਿਹੜੀ ਬਲੈਕ ਹੈ ਨਾ, ਇਹਦੇ ਨਾਲ ਦੀ ਦੂਜੀ ਟੀ-ਸ਼ਰਟ ਹੋਰ ਕਿਸੇ ਕਲਰ 'ਚ ਲੈ ਆਵਾਂਗੀ। ਤੁਸੀਂ ਦੱਸਿਓ, ਮੈਂ ਹੁਣੇ ਵਲੌਗ ਪਾ ਹੀ ਦੇਣ ਲੱਗੀ ਹਾਂ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਪਜਾਮਾ ਤੇ ਆਹ ਵਾਲੀ ਟੀ-ਸ਼ਰਟ ਮੈਂ ਚੇਂਜ ਕਰਾਵਾਂ ਕਿ ਰਹਿਣ ਦਾ, ਕਿ ਸਹੀ ਆ। ਇਹੀ ਮੇਰੇ ਗਰਮੀਆਂ ਦੇ ਕੱਪੜੇ ਜਿਹੜੇ ਮੈਂ ਪਜਾਮੇ ਟੀ-ਸ਼ਰਟਾਂ ਲਈਆਂ ਸੀ ਘਰ ਪਾਉਣ ਲਈ। ਘਰ ਪਾਉਣ ਲਈ ਨਹੀਂ, ਮਤਲਬ ਬਾਹਰ ਵੀ ਆਉਣ ਜਾਣ ਲੱਗਿਆ ਪਾ ਲਏ, ਜਦੋਂ ਬਾਜ਼ਾਰ ਵਗੈਰਾ ਜਾਣਾ, ਜਿਵੇਂ ਮੈਂ ਘਰ ਆ ਬੈਠੀ ਇੱਦਾਂ ਹੀ ਮੈਂ ਬਾਹਰ ਚੱਲ ਜਾ, ਮੈਂ ਤਾਂ ਕਰਕੇ ਲਈਆਂ ਕਿ ਮੈਨੂੰ ਸਪੈਸ਼ਲ ਸੂਟ ਨਾ ਚੇਂਜ ਕਰਨਾ ਪਏ। ਤੇ ਅੱਜ ਦਾ ਵਲੌਗ ਮੈਂ ਇੱਥੇ ਹੀ ਖਤਮ ਕਰਦੀ ਹਾਂ। ਇਹ ਮੇਰਾ ਛੋਟਾ ਜਿਹਾ ਵਲੌਗ ਹੀ ਸ਼ੋਪਿੰਗ ਦਾ। ਤੇ ਅੱਜ ਮੈਂ ਸ਼ਾਮ ਨੂੰ ਜਾਊਂਗੀ ਜੁੱਤੀ ਚੇਂਜ ਕਰਨ, ਤੇ ਫਿਰ ਮੈਂ ਦਿਖਾਊਂਗੀ ਤੁਹਾਨੂੰ ਉੱਥੇ ਹੋਰ ਵੀ ਜੁੱਤੀਆਂ ਜਿਹੜੀਆਂ ਉਹਨਾਂ ਦੀ ਪੱਕੀ ਦੁਕਾਨ ਆ, ਉੱਥੋਂ ਜੁੱਤੀਆਂ ਵਧੀਆ ਸੀ। ਚੀਜ਼ ਦੀ ਗੱਲ ਨਹੀਂ ਹੁੰਦੀ ਕਿ ਕਿੰਨੇ ਦੀ ਚੀਜ਼ ਆ, ਚੀਜ਼ ਨਾ ਪਸੰਦ ਕਰਨ ਦਾ ਹੁੰਦਾ ਵਾ। ਇਹ ਨਹੀਂ ਹੁੰਦਾ ਕਿ ਦੁਕਾਨ ਕਿੱਥੇ ਲੱਗੀ ਆ, ਕਿੱਦਾਂ, ਜਿੱਦਾਂ ਸਿਮਰ ਕਹਿਣ ਡੇ ਵਲੌਗ ਦੇ ਵਿੱਚ, ਮੈਨੂੰ ਨਹੀਂ ਹੈਗਾ। ਮੈਨੂੰ ਜਿੱਥੋਂ ਚੀਜ਼ ਪਸੰਦ ਆਉਂਦੀ ਮੈਂ ਉੱਥੋਂ ਹੀ ਲੈ ਲੈਂਦੀ ਹਾਂ। ਮੇਰੀ ਪਸੰਦ ਦੀ ਗੱਲ ਆ, ਆਪਣੀ ਪਸੰਦ ਦੀ ਗੱਲ। ਤੇ ਅੱਜ ਦਾ ਵਲੌਗ ਮੈਂ ਇੱਥੇ ਖਤਮ ਕਰਦੀ ਹਾਂ। ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।